ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਵੀਡੀਓ। ਵੀਡੀਓ ਹੈਗੀ ਆ ਅਫਗਾਨੀ ਸਲਵਾਰ ਤੇ। ਤੇ ਹੁਣ ਆਪਾਂ ਜਿਹੜੀ ਅਫਗਾਨੀ ਸਲਵਾਰ ਦੀ ਕਟਾਈ ਕਰਨੀ ਸ਼ੁਰੂ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਨੇ ਜਿਹੜੇ ਇਹਦੇ ਫਲਾਵਰ ਨੇ ਉਹ ਦੇਖ ਲੈਣੇ ਨੇਗੇ, ਕਿਉਂਕਿ ਇੱਕ ਦੇ ਉੱਪਰ ਦੀ ਸਾਈਡ ਜਾਂਦੇ ਨੇ ਤੇ ਇੱਕ ਦੇ ਥੱਲੇ ਸਾਈਡ ਜਾਂਦੇ ਨੇ। ਦੋ ਮੀਟਰ ਕੱਪੜਾ ਇਹ, ਤੇ ਆਪਾਂ ਦੋ ਮੀਟਰ ਕੱਪੜੇ ਦੇ ਵਿੱਚੋਂ ਹੀ ਅਫਗਾਨੀ ਸਲਵਾਰ ਆ ਜਿਹੜੀ ਉਹਦੀ ਕਟਾਈ ਕਰਾਂਗੇ। ਤੇ ਮੈਂ ਹੁਣ ਇਹ ਜਿਹੜਾ ਫੋਲਡ ਕਰ ਲਿਆ ਕੱਪੜਾ ਪਨੇ ਸਾਰ, ਤੇ ਪਨੇ ਸਾਰ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਨੇ ਇਹਨੂੰ ਐਦਾਂ ਫੋਲਡ ਕਰ ਲੈਣਾ, ਚਾਰ ਹੋ ਜਾਣਗੇ ਇਹ ਐਦਾਂ। ਜਿਹੜੀ ਇਹ ਸਲਵਾਰ ਦੀ ਲੰਬਾਈ ਆ ਉਹ ਬੱਤੀ ਇੰਚ ਰੱਖਣੀ ਆ ਆਪਾਂ ਨੇ, ਤੇ ਚਾਰ ਇੰਚ ਬੈਲਟ ਹੋਊਗੀ, ਤੇ ਦੋ ਇੰਚ ਪਲੱਸ ਆਪਾਂ ਨੇ ਇਹਦੇ ਥੱਲੇ ਜਿਹੜਾ ਮੂਰੀਆਂ ਦਾ ਰੱਖਣਾ, ਤੇ ਵੀਹ ਇੰਚ ਇਹਦੀ ਬੈਲਟ ਆ ਤੇ ਛੇ ਇੰਚ ਇਹਦੀ ਮੂਰੀ ਆ। ਤੇ ਹੁਣ ਆਪਾਂ ਜਿਹੜਾ ਸਲਵਾਰ ਦੀ ਨਿਸ਼ਾਨੀ ਲਗਾਵਾਂਗੇ ਲੈਂਥ ਦੀ, ਤੇ ਉਹ ਆਪਾਂ ਨੇ ਕਿੰਨੀ ਰੱਖਣੀ ਆ ਸਲਵਾਰ ਦੀ ਜਿਹੜੀ ਆਪਾਂ ਨੇ ਹੁਣ ਲੈਂਥ ਰੱਖਣੀ ਹੈਗੀ ਢਾਈ ਇੰਚ ਦੀ। ਆਪਾਂ ਇਹਦੇ ਵਿੱਚ ਜਿਹੜੀ ਆ ਮੂਰੀ ਪਾਵਾਂਗੇ, ਪੱਟੀ ਲੈਦਾ ਤੋਂ ਲਾਵਾਂਗੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਨੇ ਅੱਧਾ ਇੰਚ ਜਿਹੜਾ ਆਪਾਂ ਨੇ ਇਹਦੇ ਵਿੱਚ ਸਿਲਾਈ ਦਾ ਰੱਖਣਾਗਾ ਮਾਰਜਨ ਦੇ ਲਈ, ਦੇਖ ਸਕਦੇ ਹੋ ਤੁਸੀਂ। ਢਾਈ ਇੰਚ ਆਪਾਂ ਨੇ ਆਹ ਐਕਸਟਰਾ ਉਧਰ ਕੱਢ ਦੇਣਾਗਾ, ਪੱਟੀ ਜਿਹੜੀ ਆਪਾਂ ਨੇ ਲਗਾਉਣੀ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਨੇ ਜਿਹੜੀ ਇਹਦੀ ਲੈਂਥ ਲਗਾਉਣੀ ਆ ਉਹ ਆਪਾਂ ਨੇ ਰੱਖਣੀ ਆ ਜਿੰਨੀ ਤੁਹਾਨੂੰ ਚਾਹੀਦੀ ਆ, ਤੁਸੀਂ ਆਪਣੇ ਅਕੋਰਡਿੰਗ ਤੁਸੀਂ ਜਿਹੜੀ ਆ ਲਗਾ ਸਕਦੇ ਹੋ। ਜੇ ਬੱਤੀ ਇੰਚ ਹੈਗੀ ਆ ਤਾਂ ਆਪਾਂ ਨੇ ਇਹਦੇ ਵਿੱਚੋਂ ਢਾਈ ਇੰਚ ਘਟਾ ਦਿੱਤਾ ਆ, ਅੱਧਾ ਇੰਚ ਆਪਣਾ ਸਿਲਾਈ ਦਾ ਹੋ ਗਿਆ। ਤੇ ਆਪਾਂ ਜਿਹੜੀ ਹੁਣ ਕੀ ਆ ਸਾਢੇ ਬੱਤੀ ਤੇ ਆਪਾਂ ਜਿਹੜਾ ਇਹ ਮਾਰਕ ਕਰਨਾ ਲੈਂਥ ਦਾ, ਕਿਉਂਕਿ ਢਾਈ ਇੰਚ ਜਿਹੜਾ ਹੈਗਾ ਆਪਣਾ ਇੱਧਰਲੀ ਸਾਈਡ ਐਕਸਟਰਾ ਚੱਲਿਆ ਜਾਣਾਗਾ, ਜਿਹੜਾ ਆਪਾਂ ਨੇ ਮੂਰੀ ਦੇ ਆਪਾਂ ਨੇ ਥੱਲੇ ਕੱਪੜਾ ਲਗਾਉਣਾ, ਮੂਰੀ ਲਗਾਉਣੀ ਹੈ ਜਿਹੜੀ ਆਪਾਂ ਨੇ। ਜੇ ਇਹਨੂੰ ਟੋਟਲ ਆਪਾਂ ਮਿਣਾਂਗੇ ਤਾਂ ਇਹ ਤੀਹ ਇੰਚ ਹੋਊਗਾ, ਕਿਉਂਕਿ ਆਪਾਂ ਨੇ ਢਾਈ ਇੰਚ ਦੀ ਜਿਹੜੀ ਹੈ ਤੇ ਪੱਟੀ ਲਗਾਉਣੀ ਆ। ਤੇ ਹੁਣ ਆਪਾਂ ਸਾਰੇ ਇੱਥੇ ਤੀਹ ਇੰਚ ਦੀ ਜਿਹੜੀ ਨਿਸ਼ਾਨੀ ਲਗਾ ਲੈਣੀ ਆ। ਜਿਹੜੇ ਇਹਦੇ ਫਲਾਵਰ ਨੇ ਆਪਾਂ ਕੱਪੜਾ ਕੱਟ ਕੇ ਬਾਅਦ ਵਿੱਚ ਸੈੱਟ ਕਰਨੇ ਨੇਗੇ। ਇਹਦੇ ਫਲਾਵਰ ਇੱਧਰਲੀ ਸਾਈਡ ਜਾਂਦੇ ਨੇ, ਉੱਪਰਲੀ ਸਾਈਡ, ਤੇ ਇਹਦੇ ਆਪਾਂ ਹੁਣ ਪਾਸਾ ਜਿਹੜਾ ਉਹ ਉਲਟਾ ਦੇਣਾ ਇਹਦਾ ਕੱਪੜੇ ਦਾ, ਇਹਦੇ ਵੀ ਆਪਾਂ ਨੇ ਉੱਪਰਲੀ ਸਾਈਡ ਹੀ ਕਰ ਲੈਣੇ ਨੇ। ਹੁਣ ਆਪਾਂ ਜਿਹੜੀ ਆਸਣ ਦੀ ਨਿਸ਼ਾਨੀ ਆ ਉਹ ਲਗਾ ਲਾਂਗੇ। ਦਸ ਇੰਚ ਜਿਹੜਾ ਆਪਾਂ ਨੇ ਆਸਣ ਰੱਖਣਾ, ਇਹਨੂੰ ਤੁਸੀਂ ਆਪਣੇ ਅਕੋਰਡਿੰਗ ਵੀ ਲਗਾ ਸਕਦੇ ਹੋ। ਜੇ ਕੋਈ ਹੈਵੀ ਆ ਤਾਂ ਉਹਦਾ ਗਿਆਰਾਂ ਇੰਚ ਤੱਕ ਵੀ ਲਗਾ ਸਕਦੇ ਹੋ। ਜੇ ਥੋੜਾ ਜਿਹਾ ਕੋਈ ਪਤਲਾ ਹੈਗਾ ਤਾਂ ਤੁਸੀਂ ਇਹਦਾ ਅੱਠ, ਸਾਢੇ ਅੱਠ ਇੰਚ, ਨੌ ਇੰਚ ਵੀ ਤੁਸੀਂ ਜਿਹੜਾ ਕਿ ਲਗਾ ਸਕਦੇ ਹੋ। ਫਿਰ ਹੁਣ ਆਪਾਂ ਇਹ ਖੁੱਲੀ ਸਾਈਡ ਆ ਜਿਹੜਾ ਆਸਣ ਦਾ ਨਿਸ਼ਾਨ ਤੁਸੀਂ ਉਧਰਲੀ ਸਾਈਡ ਲਗਾਉਣਾ, ਤੇ ਇੱਧਰਲੀ ਸਾਈਡ ਹੁਣ ਆਪਾਂ ਨੇ ਜਿਹੜੀ ਮੂਰੀ ਆ ਉਹ ਰੱਖਾਂਗੇ, ਬੰਦ ਵਾਲੀ ਸਾਈਡ ਆਪਾਂ ਨੇ ਜਿਹੜੀ ਮੂਰੀ ਰੱਖਣੀ ਆ।
ਛੇ ਇੰਚ ਜਿਹੜੀ ਇਹਦੀ ਮੂਰੀ ਆ ਉਹ ਤਿਆਰ ਆ। ਗਿਆਰਾਂ ਇੰਚ ਇਹਦੇ ਵਿੱਚ ਆਪਾਂ ਐਕਸਟਰਾ ਲਵਾਂਗੇ। ਬਾਰਾਂ ਵੀ ਲੈ ਸਕਦੇ ਹੋ, ਸਾਢੇ ਗਿਆਰਾਂ ਵੀ ਲੈ ਸਕਦੇ ਹੋ, ਜਿੰਨੀ ਤੁਹਾਡੀ ਇੱਛਾ ਤੁਸੀਂ ਓਨਾ ਇਹਨੂੰ ਲੈ ਸਕਦੇ ਹੋ ਕੱਪੜੇ ਨੂੰ। ਤੇ ਆਪਾਂ ਗਿਆਰਾਂ ਇੰਚ ਲਵਾਂਗੇ ਬਲ ਪਾਉਣ ਵਾਸਤੇ ਐਕਸਟਰਾ ਕੱਪੜਾ। ਤੇ ਹੁਣ ਆਪਾਂ ਜਿਹੜੀ ਇਹਦੀ ਨਿਸ਼ਾਨੀ ਇੱਥੋਂ ਲਾਵਾਂਗੇ। ਹੁਣ ਆਪਾਂ ਇੱਥੋਂ ਇਹਦੀ ਕਟਾਈ ਕਰ ਦਾਂਗੇ। ਹੁਣ ਆਪਾਂ ਜਿਹੜੀ ਬੈਲਟ ਆ ਉਹਦੀ ਕਟਾਈ ਕਰਾਂਗੇ। ਸਾਢੇ ਛੇ ਇੰਚ ਤੇ ਆਪਾਂ ਜਿਹੜੀ ਨਿਸ਼ਾਨੀ ਲਾਵਾਂਗੇ ਬੈਲਟ ਦੀ। ਚਾਰ ਇੰਚ ਦੀ ਬੈਲਟ ਹੋਊਗੀ, ਅੱਧਾ ਇੰਚ ਆਪਣਾ ਜਿਹੜਾ ਕੀ ਆ ਸਿਲਾਈ ਦੇ ਵਿੱਚ ਆ ਜਾਊਗਾ ਤੇ ਦੋ ਇੰਚ ਦਾ ਆਪਣਾ ਜਿਹੜਾ ਨੇਫਾ ਹੋਊਗਾ ਉਹ ਮੋੜਾਂਗੇ। ਇੱਕੀ ਇੰਚ ਦੀ ਆਪਾਂ ਜਿਹੜੀ ਬੈਲਟ ਰੱਖਾਂਗੇ, ਵੀਹ ਇੰਚ ਦੀ ਤਿਆਰ ਹੈ, ਇੱਕ ਇੰਚ ਐਕਸਟਰਾ ਬਹੁਤ ਆ। ਤੇ ਹੁਣ ਆਪਾਂ ਇਹਨੂੰ ਇੱਥੋਂ ਸੈੱਟ ਕਰ ਲਾਂਗੇ ਕੱਪੜੇ ਨੂੰ। ਜਿਹੜੀ ਆਪਾਂ ਨੇ ਬੁਕਰਮ ਪੱਟੀ ਨੀਚੇ ਲਗਾਉਣੀ ਆ ਉਹ ਆਪਾਂ ਬੁਕਰਮ ਇਹਦੇ ਤੇ ਪੇਸਟ ਕਰ ਲੈਣੀ ਆ। ਜਿੱਦਾਂ ਤੁਸੀਂ ਢਾਈ ਇੰਚ ਦੀ ਜਿਹੜੀ ਆ ਬੁਕਰਮ ਲਗਾਉਣੀ ਆ ਤਾਂ ਤੁਸੀਂ ਪੇਸਟ ਕਰਕੇ ਇਹਦੇ ਉੱਪਰ ਤੇ ਤੁਸੀਂ ਮੂਰੀਆਂ ਦੇ ਨੀਚੇ ਜਿਹੜੀ ਆ ਲਗਾ ਦੇਣੀ ਆ। ਤੇ ਦੱਸ ਵੀ ਦਿੰਨੀ ਆ ਮੈਂ ਤੁਹਾਨੂੰ, ਬਾਰਾਂ ਇੰਚ ਦੀ ਆਪਣੀ ਜਿਹੜੀ ਆ ਮੂਰੀ ਹੈਗੀ ਆ ਤਿਆਰ। ਪੰਦਰਾਂ ਇੰਚ ਆਪਾਂ ਇਹਨੂੰ ਰੱਖਾਂਗੇ, ਡੇਢ ਡੇਢ ਇੰਚ ਬਹੁਤ ਆ। ਜਿਹੜੀ ਇਹ ਪੱਟੀ ਆ ਤੁਸੀਂ ਨੇ ਕੱਟ ਕਰ ਲੈਣੀ ਆ। ਬੁਕਰਮ ਇਹਦੇ ਉੱਤੇ ਪੇਸਟ ਕਰ ਦੇਣੀ ਆ। ਪੇਸਟ ਕਰਨ ਤੋਂ ਬਾਅਦ ਆਪਾਂ ਨੇ ਇੱਥੋਂ ਫੋਲਡ ਕਰ ਦੇਣਾ ਉਹਨੂੰ। ਥੱਲੇ ਆਪਾਂ ਨੇ ਰੱਖ ਲੈਣੀ ਆ ਜਗ੍ਹਾ ਇਹਦੇ ਵਾਸਤੇ ਵੀ ਆਪਾਂ ਨੇ ਸਿਲਾਈ ਲਗਾਉਣੀ ਆ। ਫਿਰ ਸਿਲਾਈ ਲਗਾ ਕੇ ਆਪਾਂ ਨੇ ਜਿੱਥੇ ਆਪਾਂ ਬਲ ਪਾਵਾਂਗੇ ਮੂਰੀਆਂ ਦੇ ਵਿੱਚ ਤੇ ਆਪਾਂ ਨੇ ਉਹਨਾਂ ਨੂੰ ਉੱਪਰ ਨੂੰ ਫੋਲਡ ਕਰ ਦੇਣਾ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਐਂਡ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਲੱਗੀ ਆ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹਦੀ ਸਟਿਚਿੰਗ ਆ ਜਿਹੜੀ ਉਹ ਦੱਸੂੰਗੀ। Bye bye.